ਦੇਖੀਆਂ ਥੱਲੇ ਗੋਲੇ ਲੱਗਦੇ ਆ, ਬਾਦਸ਼ੇ ਨਹੀਂ।
ਜੈਰੋ ਨੂੰ ਸਮਝਾ ਦੇ ਜੈਰੋ, there is jeep on your three raids. This is your second raid, and if you get three points, you will get the jeep.
ਲਓ ਜੀਪ ਲੱਗ ਗਈ ਮੇਰੇ ਵੀਰੋ।
ਜੈਰੋ, ਆ ਦੂਜੀ ਕਬੱਡੀ ਹੈ ਤੇ ਜਦੋਂ ਤੀਜੀ ਲੈ ਗਿਆ ਤੇ ਫਿਰ ਜੀਪ ਦਿੱਤੀ ਜਾਣੀ ਹੈ। ਜੈਰੋ ਮੇਰੇ ਵੀਰੋ, ਇਹਦੇ ਬਲੱਡ 'ਚ ਕਬੱਡੀ ਹੈ।
ਇਹਦਾ ਭਰਾ ਮੇਰੇ ਵੀਰੋ ਇਹ ਸੁਲੱਖਣ ਹੈ, ਮੱਖਣ ਸਦਾ ਲਈ ਵਿਛੜ ਗਿਆ ਹੈ। ਇਹ ਆਪਣੇ ਬ੍ਰਦਰ ਲਈ ਬਹੁਤ ਰੋਇਆ ਮੇਰੇ ਵੀਰੋ। ਜੀਪ ਲੱਗੀ ਹੈ ਦੂਜੀ ਰੇਡ।
ਆਓ ਸ਼ਿਕਾਰਾਂ ਵਾਲਿਆ ਪਿਛਲੀ ਰੇਡ ਤੇ ਪਿਛਲੀ ਰੇਡ ਤੇ ਥਾਪੀਆਂ ਮਾਰ ਮਾਰ ਕੇ ਗਿਆ ਕੁਲਦੀਪ ਸ਼ਿਕਾਰਾਂ ਵਾਲਾ ਗੱਗੀ।
ਜੀਪ, ਆਹ ਗੱਗੀ ਚੱਕ ਦੇ ਸਰਾਜ ਵਾਲਾ।
ਗੱਗੀ ਚੱਕ ਦੇ ਸਰਾਜ ਵਾਲਾ ਗੱਗੀ। ਮੇਲਾ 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 ਬਣ ਗਿਆ, ਮੇਲਾ ਬਣ ਗਿਆ, ਮੇਲਾ ਬਣ ਗਿਆ, ਮੇਲਾ ਬਣ ਗਿਆ।
ਸਵਾਦ ਗੱਗੀ, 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 ਗੱਗੀ। ਤੇ ਜੈਰੋ। ਜੈਰੋ ਤੇ ਗੱਗੀ, ਗੱਗੀ ਤੇ ਜੈਰੋ, ਗੱਗੀ ਤੇ ਜੈਰੋ, ਜੈਰੋ ਤੇ ਗੱਗੀ, ਮੁਕਾਬਲਾ, ਮੁਕਾਬਲਾ, ਮੁਕਾਬਲਾ।
ਗੱਗੀ।
ਸੱਤ, ਸੱਤ, ਸੱਤ।
ਆਓ ਗੱਗੀ, ਆਓ ਆਓ ਗੱਗੀ, ਆਓ ਗੱਗੀ ਜਿੱਤ ਗਿਆ ਭੁਲੱਥ ਚ ਗੱਡੀ।
ਗੱਗੀ, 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 ਗੱਗੀ। ਸਿਰਾ, ਸਿਰਾ,
ਆਓ ਗੱਗੀ ਜਿੱਤ ਗਿਆ ਭੁਲੱਥ ਚ ਗੱਡੀ। ਇਹ ਚੱਕ ਦੇਸ ਰਾਜ ਵਾਲਾ ਸਿਰਾ ਕਰਾ ਗਿਆ ਮੇਰੇ ਵੀਰੋ।
ਸਿਰਾ ਲਾ ਗਿਆ, ਲੰਡੀ ਜੀਪ ਦਾ ਜੇਤੂ ਬਣ ਗਿਆ।
ਸਿਰਾ।
ਆਓ ਸਾਡੇ ਵੀਰ ਆ ਗਏ।
ਏ ਇਹ ਭੁਲੱਥ ਵਾਲਿਓ, ਸਵਾਦ ਆਇਆ।
ਚਾਬੀਆਂ, ਚਾਬੀਆਂ।
ਇਹ ਲਲਕਾਰਾ ਛੱਡ
ਸੂਰਜ ਸ਼ਰਮਾ ਜੀ, ਇੱਕ ਮਿੰਟ ਬਾਜਾ, ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਗੱਗੀ ਇਧਰਲੇ ਪਾਸੇ ਆਈ ਜਰਾ, ਆ ਜੀਪ ਦੀਆਂ ਚਾਬੀਆਂ ਫੜੀ ਮੇਰਾ ਵੀਰ।
ਇੱਕ ਮਿੰਟ ਬਾਈ, ਇੱਕ ਮਿੰਟ, ਇੱਕ ਮਿੰਟ ਯਾਰ, ਮੈਕ ਬੰਦ ਕਰ ਲਓ ਭਰਾ ਬਣ ਕੇ। ਸੂਰਜ ਸ਼ਰਮਾ ਜੀ, ਪ੍ਰਭਜੋਤ ਘੁੰਮਣ, ਹਰਜੀਤ ਹਰ ਤੇ ਬੰਟੀ ਸਰਪੰਚ ਤੇ ਮਨਜੀਤ।